ਜੇ ਸਿੱਖ ਆਪਣੀ ਦਸਾਂ ਨੌਂ ਦੀ ਕਿਰਤ ਨੂੰ ਸਹੀ ਤਰੀਕੇ ਨਾਲ ਲਾਉਣ ਲੱਗ ਪੈਣਾ, ਪੰਜਾਬ ਦਾ ਕੱਲਾ ਕੱਲਾ ਬੱਚਾ ਅਫਸਰ ਤੇ ਉੱਚੇ ਅਹੁਦਿਆਂ ਤੇ ਵਿਦੇਸ਼ਾਂ 'ਚ ਡਿਪੋਰਟ ਹੋ ਹੋ ਸਾਰੇ ਬੱਚੇ ਵਾਪਸ ਕਦੀ ਨਾ ਆਉਣ। ਮੈਂ ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ ਜੀ, ਮੈਂ ਜਿੰਨੇ ਦੀਵਾਨ ਲਾਉਣਾ, ਗੱਡੀ ਦਾ ਤੇਲ ਸਾਈਡ ਤੇ ਕਰਕੇ ਆਪਣੇ ਖਰਚੇ ਜੋ ਹੁੰਦਾ ਉਹ ਤੋਂ ਕੱਢ ਕੇ ਮੈਂ ਆਪਣਾ ਦਸਵੰਧ ਇੱਕ ਬਾਕਸ ਲਾਇਆ, ਉਹ 'ਚ ਪਾਉਣਾ। ਲਾਉਣਾ ਕਿੱਥੇ ਬਾਅਦ ਦੀ ਖੇਡ ਹੈ। ਮੈਂ ਹਰ ਬੰਦੇ ਨੂੰ ਕਹਿਣਾ, ਹਰ ਰਾਗੀ, ਹਰ ਢਾਡੀ, ਹਰ ਪ੍ਰਚਾਰਕ, ਹਰ ਫੈਕਟਰੀ ਦੇ ਮਾਲਕ ਨੂੰ ਕਹਿਣਾ, ਆਪਣਾ ਦਸਵੰਧ ਕੱਢੋ। ਜੇ ਨੌ ਤੁਸੀਂ ਵਰਤ ਕੇ ਨਹੀਂ ਰੱਜੇ, ਇੱਕ ਗੁਰੂ ਦਾ ਖਾ ਲਿਆ ਨਾ, ਉਹ ਗੁਰੂ ਨੇ ਤੁਹਾਡਾ ਫਿਰ ਜਿਹੜਾ ਨੌ ਆ ਨਾ, ਉਹ ਵੀ ਕਿਤੇ ਨਾ ਕਿਤੇ, ਉੱਚੀ ਬੋਲੇ ਹੋ ਭਲਾ, ਲੱਗ ਜਾਣਾ ਕਿਤੇ। ਆਪਣੀ ਕਿਰਤ ਵਿੱਚੋਂ ਦਸਵੰਧ ਜ਼ਰੂਰ ਕੱਢਿਆ ਕਰੋ। ਲਾਉਣਾ ਕਿੱਥੇ ਉਹ ਬਾਅਦ ਦੀ ਖੇਡ ਹੈ, ਨਹੀਂ ਲਾਵਾਂਗੇ ਨਾ। ਗੁਰੂ ਕਹਿੰਦਾ ਨੌ ਤੇਰੇ ਨੇ, ਇੱਕ ਮੇਰਾ, ਪਾਸੇ ਰੱਖੀ ਜਾ। ਕਿਸੇ ਬੱਚੇ ਦੀ ਪੜ੍ਹਾਈ ਤੇ ਲਾ ਦਿਓ, ਕਿ ਜਿੱਥੇ ਵੀ ਤੁਹਾਨੂੰ ਠੀਕ ਲੱਗਦਾ। ਅੱਛਾ, ਕਈ ਵਾਰੀ ਬੰਦੇ ਦਾ ਜੀਅ ਕਰਦਾ, ਅੱਛਾ ਜਦੋਂ ਕਮਾਈ ਥੋੜ੍ਹੀ ਹੁੰਦੀ ਉਦੋਂ ਬੰਦਾ ਕੱਢੀ ਜਾਂਦਾ, ਜਿਵੇਂ ਪੰਜ ਹਜ਼ਾਰ ਹੈ ਤੇ ਪਤਾ ਪੰਜ ਸੌ ਕੱਢਣਾ, ਦਸ ਹਜ਼ਾਰ ਹੈ ਤੇ ਹਜ਼ਾਰ ਕੱਢਣਾ, ਲੱਖ ਹੈ ਤੇ ਬੰਦੇ ਨੂੰ ਪਤਾ ਵੀ ਦਸ ਹਜ਼ਾਰ ਪਾਸੇ ਕੱਢ ਲੈਣਾ। ਉਹ ਜਦੋਂ ਵਧੀ ਜਾਂਦਾ, ਜਦੋਂ ਬੰਦੇ ਦੀ ਪੰਜ ਲੱਖ ਹੁੰਦੀ, ਕਹਿੰਦਾ ਯਾਰ ਪੰਜਾਹ ਹਜ਼ਾਰ ਦੇਣਾ ਪੈਣਾ। ਉਹ ਇਹ ਭੁੱਲ ਗਿਆ ਵੀ ਤੈਨੂੰ ਵੀ ਤੇ ਚਾਰ ਸਾਢੇ ਚਾਰ ਮਿਲਣ ਡਿਆ ਨਾ। ਮੇਰੇ ਮਨ 'ਚ ਕਦੀ ਕਿਤੇ ਮੈਂ ਕਿਹਾ ਬਾਬਾ ਜੇ ਤੁਹਾਨੂੰ ਦਸਵੰਧ ਚਾਹੀਦਾ ਤੇ ਕਮਾਈ ਵਧਾਈ ਜਾਓ, ਸੌਖਾ ਤਰੀਕਾ ਹੈ ਨਾ। ਤੁਸੀਂ ਆਪਣੇ ਗੁਰੂ ਨੂੰ ਕਹੋ ਮਹਾਰਾਜ ਤੁਹਾਨੂੰ ਪੰਜ ਲੱਖ ਦਸਵੰਧ ਚਾਹੀਦਾ ਤੇ ਮੇਰਾ ਵੱਧ ਕਰੋਗੇ ਤਾਂ ਹੀ ਪੰਜ ਲੱਖ ਹੋਏਗਾ ਨਾ। ਪਰ ਪ੍ਰੋਬਲਮ ਜਦੋਂ ਦਸਵੰਧ ਵੱਧ ਦੇਣਾ ਪੈਂਦਾ ਨਾ, ਉਦੋਂ ਅੰਦਰੋਂ ਕੀ ਹੁੰਦਾ ਭਲਾ? ਉੱਚੀ ਬੋਲ ਕੇ ਦੱਸਿਓ। ਉਦੋਂ ਜੀ ਨੂੰ ਕੋ ਹੁੰਦਾ। ਫਿਰ ਬਾਬਾ ਦਾ ਅੱਛਾ ਜੀ ਨੂੰ ਕੋ ਹੁੰਦਾ, ਆਪਾਂ ਕੰਮ ਘਟਾ ਦੇਣੇ, ਕਰੋਨਾ ਲੈ ਆਉਂਦੇ ਹਾਂ, ਕੋਵਿਡ ਲੈ ਆਉਂਦੇ ਹਾਂ, ਮੂੰਹ ਤੇ ਮਾਸਕ ਲਾ ਕੇ ਘੁੰਮੀ ਜਾਈ, ਸੌਖਾ ਕੰਮ ਹੈ। ਜਿੱਥੇ ਵੀ ਕੋਈ ਬੰਦਾ ਬੈਠਾ ਆਪਣੀ ਕਿਰਤ ਵਿੱਚੋਂ, ਮੈਂ ਨਹੀਂ ਕਹਿੰਦਾ ਲਾਉਣਾ ਕਿੱਥੇ, ਬਾਅਦ ਦੀ ਖੇਡ ਹੈ ਤੁਹਾਡੀ। ਮੈਂ ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ ਜੀ, ਮੈਂ ਜਿੰਨੇ ਦੀਵਾਨ ਲਾਉਣਾ, ਗੱਡੀ ਦਾ ਤੇਲ ਸਾਈਡ ਤੇ ਕਰਕੇ ਆਪਣੇ ਖਰਚੇ ਜੋ ਹੁੰਦਾ ਉਹ ਤੋਂ ਕੱਢ ਕੇ ਮੈਂ ਆਪਣਾ ਦਸਵੰਧ ਇੱਕ ਬਾਕਸ ਲਾਇਆ, ਉਹ 'ਚ ਪਾਉਣਾ। ਲਾਉਣਾ ਕਿੱਥੇ ਬਾਅਦ ਦੀ ਖੇਡ ਹੈ। ਮੈਂ ਹਰ ਬੰਦੇ ਨੂੰ ਕਹਿਣਾ, ਹਰ ਰਾਗੀ, ਹਰ ਢਾਡੀ, ਹਰ ਪ੍ਰਚਾਰਕ, ਹਰ ਫੈਕਟਰੀ ਦੇ ਮਾਲਕ ਨੂੰ ਕਹਿਣਾ, ਆਪਣਾ ਦਸਵੰਧ ਕੱਢੋ। ਜੇ ਨੌ ਤੁਸੀਂ ਵਰਤ ਕੇ ਨਹੀਂ ਰੱਜੇ, ਇੱਕ ਗੁਰੂ ਦਾ ਖਾ ਲਿਆ ਨਾ, ਉਹ ਗੁਰੂ ਨੇ ਤੁਹਾਡਾ ਫਿਰ ਜਿਹੜਾ ਨੌ ਆ ਨਾ, ਉਹ ਵੀ ਕਿਤੇ ਨਾ ਕਿਤੇ, ਉੱਚੀ ਬੋਲੇ ਹੋ ਭਲਾ, ਲੱਗ ਜਾਣਾ ਕਿਤੇ। ਜਿਨ੍ਹਾਂ ਨੇ ਨਹੀਂ ਸ਼ੁਰੂ ਕੀਤਾ ਨਾ ਅਜੇ ਕਰ ਦਿਓ। ਭਾਵੇਂ ਆਪਣੇ ਕਿਸੇ ਰਿਸ਼ਤੇਦਾਰ ਦਾ ਪਰਿਵਾਰਕ ਮੈਂਬਰ ਵੇਖ ਲਓ, ਕੋਈ ਗਲੀ ਮੁਹੱਲੇ 'ਚ ਵੇਖ ਲਓ, ਜਿੱਥੇ ਤੁਹਾਨੂੰ ਠੀਕ ਲੱਗਦਾ ਜ਼ਰੂਰ ਕੱਢੋ। ਸਮੇਂ ਦੀਆਂ ਸਰਕਾਰਾਂ ਨਾਲ ਟੱਕਰ ਲਈ ਕੀ ਸੀ ਗੁਰੂ ਕੋਲ ਜੀ? ਲਾਹੌਰ ਕਾਲ ਪਿਆ, ਮਹਾਰਾਜ ਨੇ ਸਿੱਖਾਂ ਨੂੰ ਕਿਹਾ ਆਓ ਸਿੱਖੋ ਆਪਣੀ ਕਿਰਤ ਕਮਾਈ 'ਚ ਦਸਵੰਧ। ਜੇ ਸਿੱਖ ਆਪਣੀ ਦਸਾਂ ਨੌਂ ਦੀ ਕਿਰਤ ਨੂੰ ਸਹੀ ਤਰੀਕੇ ਨਾਲ ਲਾਉਣ ਲੱਗ ਪੈਣਾ, ਪੰਜਾਬ ਦਾ ਕੱਲਾ ਕੱਲਾ ਬੱਚਾ ਅਫਸਰ ਤੇ ਉੱਚੇ ਅਹੁਦਿਆਂ ਤੇ ਵਿਦੇਸ਼ਾਂ 'ਚ ਡਿਪੋਰਟ ਹੋ ਹੋ ਸਾਰੇ ਬੱਚੇ ਵਾਪਸ ਕਦੀ ਨਾ ਆਉਣ। ਜੇ ਅਸੀਂ ਇਸ ਦਸਵੰਧ ਨੂੰ ਸਹੀ ਤਰੀਕੇ, ਅਸੀਂ ਤੇ ਲਾਤਾ ਪਤਾ ਕਿਹੜੇ ਬੰਨੇ, ਛਬੀਲ ਲਾਉਣੀ, ਦੋ ਬੋਰੀਆਂ ਖੰਡ ਦੀਆਂ ਮੇਰੇ ਵੱਲੋਂ ਲਾ ਲਓ, ਭਾਵੇਂ ਸ਼ੂਗਰ ਨਾਲ ਮੁੜ ਕੇ ਮਰਨ ਬੰਦੇ।
ਮਨੋਹਰ ਸਿੰਘ ਜੀ ਮਾਰਕੋ ਚਿੱਠੀਆਂ ਲਿਖ ਸਤਿਗੁਰੂ ਵੱਲ ਪਾਈਆਂ, ਕਿਤਾਬ ਪੜ੍ਹੀ ਹੈ ਜੀ? ਨਹੀਂ ਪੜ੍ਹੀ ਤੇ ਜ਼ਰੂਰ ਪੜ੍ਹਿਓ। ਉਹ 'ਚ ਉਹਨਾਂ ਲਿਖਿਆ ਕਿ ਲੰਗਰ ਦੀ ਰੂਪ ਰੇਖਾ ਕਿੱਦਾਂ ਵਿਗੜੀ ਹੈ। ਚਿੱਠੀਆਂ ਲਿਖ ਸਤਿਗੁਰ ਵੱਲ ਪਾਈਆਂ। ਕਦੇ ਪਰਿਵਾਰ ਨੇ ਅਖੰਡ ਪਾਠ ਧਰਾਇਆ, ਏਦਾਂ ਲਿਖਿਆ, ਲਿਖ ਤੁਮ ਸਰਦਾਰ ਮਨੋਹਰ ਸਿੰਘ ਜੀ ਮਾਰਕੋ ਅੱਗੇ ਮਿਲੇ ਪਿਆਰੇ ਸਤਿਗੁਰੂ ਨਾਨਕ ਜੀ, ਆਣ ਕੇ ਵੇਖੋ ਆਪਣੀ ਕੌਮ ਦੀ ਅਮੀਰੀ ਦੀ ਤਸਵੀਰ। ਸਿੱਖ ਨੇ ਆਪਣੇ ਘਰ ਅਖੰਡ ਪਾਠ ਧਰਾਇਆ, ਸ਼ਾਹੀ ਪਨੀਰ ਬਣਾਇਆ, ਮਿਕਸ ਵੈਜੀਟੇਬਲ ਸਬਜ਼ੀਆਂ ਬਣਾਈਆਂ, ਖੀਰ ਬਣਾਈ, ਉੱਤੇ ਪਿਸਤਾ ਪਾਇਆ, ਕਾਜੂ ਪਾਏ, ਬਦਾਮ ਪਾਏ, ਤਰ੍ਹਾਂ ਤਰ੍ਹਾਂ ਦੇ ਪਕਵਾਨ ਰੱਖੇ। ਮਹਾਰਾਜ ਤੁਹਾਡੇ ਅੱਗੇ ਥਾਲ ਸਜਾ ਕੇ ਅਰਦਾਸਾ ਸੋਧਿਆ ਗਿਆ। ਜਦੋਂ ਪਾਠ ਦੀ ਸਮਾਪਤੀ ਹੋਈ ਤੇ ਪਰਿਵਾਰ ਦੇ ਮੁਖੀ ਗੇਟ ਅੱਗੇ ਆਣ ਕੇ ਖਲੋ ਗਏ, ਹੱਥ ਜੋੜ ਕੇ, ਪ੍ਰਸ਼ਾਦਾ ਛਕ ਕੇ ਜਾਓ ਜੀ। ਜਿਹੜੇ ਘਰ ਆਏ ਸੋ ਕੀ ਕਹਿੰਦੇ ਆ, ਅਸੀਂ ਸਵੇਰੇ ਨਾਸ਼ਤਾ ਕਰਕੇ ਆਏ ਆ, ਇੱਕ ਸਮਾਗਮ ਹੋਰ ਅਟੈਂਡ ਕਰਨਾ ਹੈ, ਸਾਨੂੰ ਭੁੱਖ ਨਹੀਂ ਹੈ, ਅਸੀਂ ਥੋੜ੍ਹਾ ਜਿਹਾ ਜਣਾ ਖਾਣਾ ਸੀ ਖਾ ਲਿਆ। ਨਹੀਂ ਜੀ ਤੁਹਾਡੇ ਵਾਸਤੇ ਬਣਾਇਆ, ਖਾਓ ਜੀ। ਐਨ ਗੇਟ ਤੋਂ ਬਾਹਰ ਥਾਲੀਆਂ ਲੈ ਕੇ ਲੋੜਵੰਦ ਲਾਈਨ ਬਣਾ ਕੇ ਖਲੋਤੇ ਨੇ। ਉਹ ਕਹਿੰਦੇ ਸਾਨੂੰ ਛਕਾ ਦਿਓ ਜੀ। ਕਹਿੰਦੇ ਖਲੋ ਜਾਓ, ਤੁਹਾਡੀ ਵਾਰੀ। ਉੱਚੀ ਬੋਲ ਕੇ ਦੱਸਿਓ, ਮਤਲਬ ਜੇ ਅੰਦਰੋਂ ਵੱਧ ਗਿਆ ਤੇ ਮਿਲੂਗਾ। ਅੱਛਾ, ਜਿਹੜੇ ਬੰਦੇ ਪਹਿਲਾਂ ਰੱਜ ਕੇ ਆਏ ਉਹਨਾਂ ਨੂੰ ਪਤਾ ਕੀ ਕਹਿੰਦੇ, ਖਾਓ ਜੀ। ਜਿਨ੍ਹਾਂ ਦੀਆਂ ਬਿਲਟਾਂ ਪਹਿਲਾਂ ਬਾਹਰ ਆ ਰਹੀਆਂ ਵਾ, ਜਿਹੜੇ ਵਿਚਾਰੇ ਪਹਿਲਾਂ ਪ੍ਰੋਬਲਮ ਚ ਵਾ, ਉਹਨਾਂ ਨੂੰ ਹੱਥ ਜੋੜ ਰਹੇ ਆ। ਉਹ ਆਂਦੇ ਨਹੀਂ ਜੀ ਸਵੇਰੇ ਖਾ ਕੇ ਆਏ ਆ, ਸਵੇਰੇ ਚਾਹ ਨਾਲ ਵੀ ਇੱਕ ਬ੍ਰੈਡ ਲੈ ਲਿਆ ਸੀ, ਤੁਹਾਡੇ ਘਰ ਵੀ ਆਣ ਕੇ ਥੋੜ੍ਹਾ ਜਿਹਾ ਫਰੂਟ ਛਕ ਲਿਆ, ਹੁਣ ਅੱਗੇ ਇੱਕ ਸਮਾਗਮ ਹੋਰ ਅਟੈਂਡ ਕਰਨਾ, ਤੇ ਬਾਹਰ ਵਿਚਾਰੇ ਥਾਲੀਆਂ ਫੜ ਕੇ ਬੈਠੇ। ਪਤਾ ਦੇਣ ਨੂੰ ਕੀ ਨਹੀਂ ਜਾ, ਕਿਉਂ ਨਹੀਂ ਜੀ ਕਰਦਾ? ਕਿਉਂਕਿ ਸਬਜ਼ੀਆਂ ਬੜੀਆਂ ਮਹਿੰਗੀਆਂ ਬਣਾ ਬੈਠੇ ਆ, ਲੰਗਰ ਹਾਈ ਫਾਈ ਹੋ ਗਿਆ ਸਾਡਾ। ਉਹ ਦਾਲ ਦੀਆਂ ਦੋ ਦੇਗਾਂ ਹੁੰਦੀਆਂ, ਕਹਿੰਦੇ ਆਓ ਸਾਰਾ ਟੱਬਰ ਆਏ, ਗੈਸਟ ਅੱਗੇ ਹੱਥ ਨਹੀਂ ਜੋੜਨੇ, ਜਿਹਨਾਂ ਨੂੰ ਲੋੜ ਹੈ ਉਹਨਾਂ ਨੂੰ ਲੰਗਰ ਪਹਿਲਾਂ ਛਕਾ ਦਈਏ ਆਪਾਂ। ਜਿੱਦਣ ਅਸੀਂ ਕਿਸੇ ਲੋੜ ਗਰੀਬ, ਮਾਰੋ ਧਿਆਨ, ਕਿਹੜੇ ਬੱਚੇ ਦੀ ਫੀਸ ਨਹੀਂ ਤਰਨ ਵਾਲੀ, ਕਿਹੜਾ ਬੱਚਾ ਜਿਹੜਾ ਸਿਰਫ ਪੈਸੇ ਪੱਖੋਂ ਹੈਗੇ ਨੇ ਦੁਨੀਆ ਤੇ ਬੱਚੇ ਇਮਾਨਦਾਰ। ਮੈਂ ਆਪਣੀ ਜ਼ਿੰਦਗੀ 'ਚ ਵੇਖਿਆ ਕਈ ਬੱਚੇ ਪੈਸੇ ਵਾਪਸ ਕਰਦੇ ਆ, ਜਦੋਂ ਉਹਨਾਂ ਦੀ ਤੁਸੀਂ ਫੀਸ ਤਾਰਦੇ ਹੋ ਨਾ, ਉਹ ਕਹਿੰਦੇ ਜੀ ਮੈਂ ਬੇਈਮਾਨ ਨਹੀਂ ਹਾਂ, ਮੇਰੇ ਬਾਪ ਦੇ ਕੋਲ ਇੰਨੀ ਸਮਰੱਥਾ ਨਹੀਂ, ਤੁਹਾਡੇ ਪੈਸੇ ਵਾਪਸ ਮੋੜਾਂਗਾ। ਆਓ ਆਪੋ ਆਪਣੇ ਇਲਾਕੇ 'ਚ ਕਰੀਏ ਕੰਮ, ਜਿੱਥੇ ਵੀ ਹੈਗੇ ਆ। ਗੁਰਦੁਆਰਾ ਸਾਹਿਬ ਰਮਾਲਾ ਜਦੋਂ ਪਾਠ ਰਖਾਉਂਦੇ ਹੋ, ਪੁੱਛੋ ਆਣ ਕੇ ਭਾਈ ਸਾਹਿਬ ਨੂੰ, ਭਾਈ ਸਾਹਿਬ ਰਮਾਲਾ ਹੈਗਾ? ਉਹ ਕਹਿੰਦੇ ਹੈਗਾ। ਫਿਰ ਇਹ ਪੈਸੇ ਜਿਹੜੇ ਰਮਾਲੇ ਤੇ ਲਾਉਣੇ ਨੇ ਉਹ ਪਾਸੇ ਰੱਖ ਕੇ ਜਿੱਥੇ ਲੋੜਵੰਦ ਕੋ ਪਰਿਵਾਰ ਲੱਗਦਾ ਉਹਦੀ ਫੀਸ ਤਾਰ ਦਿਓ, ਕਿਸੇ ਮਰੀਜ਼ ਨੂੰ ਦਵਾਈ ਲੈ ਦਿਓ, ਇਹ ਵੀ ਤੁਹਾਡੀ ਸੇਵਾ ਕੌਮ ਦੇ ਲੇਖੇ ਲੱਗ ਜਾਣੀ ਹੈ। ਸਾਧ ਸੰਗਤ ਜੀ, ਜਿੱਥੇ ਦਿਲ ਕਰਦਾ ਆਪੋ ਆਪਣੇ ਇਲਾਕਿਆਂ 'ਚ ਕੰਮ ਕਰਨ ਦੀ ਲੋੜ ਹੈ ਸਾਨੂੰ। ਫਿਰ ਵੇਖਿਓ ਤੁਸੀਂ, ਜਿੱਦਣ ਇਮਾਨਦਾਰੀ ਨਾਲ ਦਸਵੰਧ ਕੱਢਣ ਲੱਗ ਪਏ ਨਾ, ਤੁਹਾਡੀ ਕਮਾਈ 'ਚ ਫਰਕ ਨਹੀਂ ਪੈਣਾ, ਤੁਹਾਡੀ ਕਮਾਈ ਵਧੇਗੀ, ਇਹ ਗੱਲ ਪੱਕੀ ਹੈ। ਪਤਾ ਕਿੱਦਾਂ?
ਵੱਧ ਥੀਵੇਂ ਦਰਿਆਓ ਆ ਨਾ ਫਿਰ, ਤੇ ਦਰਿਆ 'ਚ ਪਾਣੀ ਕੱਢੀਏ ਫਰਕ ਪੈਂਦਾ, ਟੁੱਟ ਨਾ। ਹੁਣ ਤੁਸੀਂ ਦੱਸਿਓ, ਟੋਬਾ ਬਣਨਾ ਕਿ ਦਰਿਆ ਆਪਾਂ ਭਲਾ? ਉੱਚੀ ਬੋਲ ਕੇ ਦੱਸਿਓ, ਆਪਾਂ ਦਰਿਆ ਬਣਨਾ ਚਾਹੁੰਦੇ ਹਾਂ ਕਿ ਟੋਬਾ ਨਿੱਕਾ ਜਿਹਾ? ਟੋਬੇ ਵਿੱਚ ਤਾਂ ਬਦਬੂ ਵੀ ਆ ਸਕਦੀ, ਦਰਿਆ ਵਿੱਚ ਲਾਸ਼ਾਂ ਵੀ ਰੁੜੀਆਂ ਆਉਣ ਤੇ ਲੋਕੀ ਫੇਰ ਪਾਣੀ ਪੀਣ ਲੱਗ ਪੈਂਦੇ ਆ। ਤੇ ਆਓ ਅਰਦਾਸ ਕਰੀਏ ਸਮਾਗਮ ਵਿੱਚ, ਸੱਚਿਆ ਪਾਤਸ਼ਾਹ ਸਾਨੂੰ ਸਮਰੱਥਾ ਬਖਸ਼ਿਓ, ਅਸੀਂ ਦਰਿਆ ਬਣੀਏ। ਹੁਣ ਅਸੀਂ ਸਬਰ ਨੂੰ ਲੈ ਆਈਏ। ਨਾਨਕ ਗੁਰ ਸੰਤੋਖ ਰੁੱਖ। ਹੁਣ ਰੁੱਖ ਨੂੰ ਫਲ ਲੱਗਣ, ਫੁੱਲ ਲੱਗਣ ਲੱਗੇ। ਫੁੱਲ ਕਿਹੜੇ ਸੀ? ਧਰਮ ਫੁੱਲ, ਧਰਮ ਫੁੱਲ। ਜੇ ਸੰਤੋਖ ਹੋਏਗਾ ਤਾਂ ਹੀ ਤੇ ਧਰਮ ਹੋਏਗਾ ਨਾ ਅੱਗੇ। ਆਪਾਂ ਜਪਜੀ ਸਾਹਿਬ 'ਚ ਰੋਜ਼ ਪੜ੍ਹਦੇ ਆ ਨਾ, ਬ੍ਰਾਹਮਣ ਆਂਦਾ ਸੀ ਇਸ ਧਰਤੀ ਨੂੰ ਬਲਦ ਨੇ ਚੱਕਿਆ ਹੋਇਆ। ਮਹਾਰਾਜ ਕਹਿੰਦੇ ਅੱਛਾ। ਅੱਜ ਵੀ ਇਹ ਪਿੰਡਾਂ 'ਚ ਅਜੇ ਵੀ ਨਾ ਜਿੱਥੇ ਅਨਪੜ੍ਹਤਾ ਉੱਥੇ ਆਮ ਹੀ ਕਹਿੰਦੇ ਜੀ ਬਲਦ ਨਾ ਥੱਕ ਗਿਆ ਵਿਚਾਰਾ, ਉਹਨੇ ਸਿੰਗ ਬਦਲਿਆ ਤਾਂ ਅੱਜ ਪੱਖੇ ਹਿੱਲੇ ਸਾਡੇ। ਅਜੇ ਵੀ ਹੈਗਾ ਜੀ ਵਹਿਮ। ਉਹ ਆਂਦੇ ਹੁੰਦੇ ਸੀ ਇਸ ਧਰਤੀ ਨੂੰ ਬੈਲ ਨੇ ਚੱਕਿਆ, ਜਦੋਂ ਥੱਕ ਜਾਂਦਾ ਨਾ ਉਹ ਇੱਕ ਸਿੰਗ ਤੋਂ ਤੇ ਉਹਦੇ ਨੂੰ ਭੁਚਾਲ ਆਉਂਦਾ। ਇਹ ਗੁਰੂ ਨਾਨਕ ਸਾਹਿਬ ਵੇਲੇ ਵੀ ਮਨਾਓ ਸੀ। ਉਹ ਕਹਿੰਦੇ ਜੀ ਧਰਤੀ ਨੂੰ ਬੈਲ ਨੇ ਚੱਕਿਆ। ਮਹਾਰਾਜ ਕਹਿੰਦੇ ਅੱਛਾ ਬਈ, ਇਹ ਬੈਲ ਖਲੋਤਾ ਕਾਹਤੇ? ਕਹਿੰਦੇ ਜੀ ਧਰਤੀ ਤੇ। ਮਹਾਰਾਜ ਕਹਿੰਦੇ ਉਹ ਧਰਤੀ? ਕਹਿੰਦੇ ਉਹ ਇੱਕ ਹੋਰ ਥੱਲੇ ਬੈਲ ਹੈ। ਕਹਿੰਦੇ ਉਹ ਬੈਲ? ਕਹਿੰਦੇ ਉਹਦੇ ਥੱਲੇ ਇੱਕ ਹੋਰ ਧਰਤੀ ਹੈ। ਮਹਾਰਾਜ ਕਹਿੰਦੇ ਫਿਰ ਦੱਸੋ ਮੈਨੂੰ, ਜਾਂ ਤੇ ਅਖੀਰਲੀ ਧਰਤੀ ਬਿਨਾਂ ਬੈਲ ਤੋਂ ਹੈ ਤੇ ਜਾਂ ਅਖੀਰਲਾ ਬਲਦ ਬਿਨਾਂ ਧਰਤੀ ਤੋਂ ਹੈ। ਮਹਾਰਾਜ ਕਹਿੰਦੇ ਆਓ ਮੈਂ ਸਮਝਾਵਾਂ ਤੁਹਾਨੂੰ। ਮਹਾਰਾਜ ਨੇ ਟਿਊਸ਼ਨ ਸੈਂਟਰ ਖੋਲ੍ਹਿਆ ਸੀ ਭਾਈ, ਐਦਾਂ ਸਮਝਾਉਂਦੇ ਸੀ। ਕਹਿੰਦੇ ਆਓ ਮੈਂ ਸਮਝਾਉਣਾ, ਇਹ ਧਰਤੀ ਨੂੰ ਚੱਕਿਆ ਬਲਦ ਨਹੀਂ ਹੈ, ਪਰ ਉਹਨੇ ਕਿਸੇ ਗਾਂ ਦੀ ਕੁੱਖ ਤੋਂ ਜਨਮ ਨਹੀਂ ਲਿਆ। ਉਹ ਪਤਾ ਕਿਹੜਾ ਬਲਦ ਹੈ? ਧੌਲ ਧਰਮ। ਉਹ ਧੌਲ ਹੈ ਧਰਮ, ਧਰਮ ਦਾ ਬਲਦ ਹੈ। ਤੇ ਜਦੋਂ ਧਰਮ ਕਿਸੇ ਪਰਿਵਾਰ ਚੋਂ ਹਿਲਦਾ, ਭੁਚਾਲ ਆਉਂਦਾ ਕਿ ਨਹੀਂ ਹੁੰਦਾ ਜੀ? ਪਤੀ ਦਾ ਧਰਮ ਹਿੱਲੇ, ਪਤੀ ਬਰਤਾ, ਭੁਚਾਲ ਆਉਂਦਾ ਨਾ। ਔਰਤ ਦਾ ਧਰਮ ਹਿੱਲੇ, ਭੁਚਾਲ ਆਉਂਦਾ ਨਾ। ਘਰਾਂ 'ਚ ਕਹਿਰ ਵੱਜ ਜਾਂਦਾ ਨਾ। ਭਰਾ ਦਾ ਧਰਮ ਹਿੱਲੇ, ਅਫਸਰ ਦਾ ਧਰਮ ਹਿੱਲੇ, ਪਰਜਾ ਦਾ ਧਰਮ ਹਿੱਲੇ, ਭੁਚਾਲ ਆਉਂਦਾ। ਫਿਲਾਸਫੀ ਸਮਝਾਤੀ ਨਾ ਮਹਾਰਾਜ ਨੇ ਵੀ ਬਲਦ ਨੇ ਸਿੰਗ ਬਦਲਿਆ ਭੁਚਾਲ ਆਇਆ, ਇੱਥੇ ਮਾੜਾ ਜਿਹਾ ਧਰਮ ਹਿੱਲਿਆ ਤੇ ਭੁਚਾਲ ਆ ਗਿਆ। ਧੌਲ ਧਰਮ ਦਇਆ ਕਾ ਪੂਤ। ਅੱਛਾ, ਦਇਆ ਵਿੱਚੋਂ, ਦਇਆ ਵਿੱਚੋਂ ਧਰਮ ਨਿਕਲਣਾ ਹੈ, ਕਿਉਂਕਿ ਦਇਆ ਮਾਂ ਨਾ। ਧੌਲ ਧਰਮ ਦਇਆ ਕਾ ਪੂਤ ਤੇ ਸੰਤੋਖ ਥਾਪ। ਹੁਣ ਸੰਤੋਖ ਧਾਗਾ, ਹੁਣ ਤੁਸੀਂ ਸੌਖਾ ਤਰੀਕਾ ਸਮਝੋ। ਐਦਾਂ ਇੱਕ ਬਰਤਨ ਮਣਕਿਆਂ ਦਾ ਭਰਿਆ ਹੋਇਆ, ਕਿਸੇ ਨੂੰ ਕੋਈ ਇੱਦਾਂ ਬੁੱਕ ਭਰ ਕੇ ਨਾ ਮਣਕਿਆਂ ਦਾ ਉੱਥੋਂ ਇੱਥੋਂ ਉੱਥੇ ਲੈ ਕੇ ਜਾਣਾ, ਉਹਦੇ ਹੱਥ ਵਿੱਚੋਂ ਇੱਕ ਅੱਧਾ ਮਣਕਾ ਮਾਲਾ ਦਾ ਥੱਲੇ ਡਿੱਗ ਪੈਣਾ। ਪਰ ਜੇ ਉਹਨਾਂ ਮਣਕਿਆਂ ਵਿੱਚੋਂ ਦੀ ਧਾਗਾ ਲੰਘਾ ਦਿਓ ਤੇ ਇੱਕ ਬੰਦਾ ਇੱਦਾਂ ਉਂਗਲ ਚੜਾ ਕੇ ਭਾਵੇਂ ਪੰਜ ਸੌ ਮਣਕਿਆਂ ਵਾਲੀ ਮਾਲਾ ਨੂੰ ਜਿੱਥੋਂ ਮਰਜ਼ੀ ਲੈ ਜਾਏ। ਸੰਤੋਖ ਧਾਗਾ ਹੈ, ਬਾਕੀ ਸਾਰੇ ਗੁਣ ਮਣਕਿਆਂ ਦੀ ਤਰ੍ਹਾਂ ਨੇ। ਸੰਤੋਖ ਦਾ ਧਾਗਾ ਖਿੱਚ ਦਿਓ, ਪਰਿਵਾਰ ਦੇ ਜੀਅ ਵੀ ਬਿਖਰ ਜਾ ਰਹੇ ਨੇ। ਜੇ ਕਿਸੇ ਪਰਿਵਾਰ ਦੇ ਚਾਰ ਜੀ ਇਕੱਠੇ ਨੇ ਨਾ, ਤੇ ਸੰਤੋਖ ਦੇ ਧਾਗੇ ਸਿਰ ਤੇ ਆ। ਸੰਤੋਖ ਦਾ ਧਾਗਾ ਖਿੱਚੋ ਤੇ ਮਣਕੇ ਤਰ੍ਹਾਂ ਮਾਲੇ ਖਿੱਲਰ ਜਾਣੇ ਨੇ ਪਿਆਰਿਓ।